ਚਿੱਟੇ ਦਿਨੀ ਇੱਕ ਗੀਜ਼ਰ ਚੋਰੀ ਕਰਕੇ ਫਰਾਰ ਹੋ ਗਏ ਤਿੰਨ ਚੋਰ, ਨਹੀਂ ਰਿਹਾ ਕਿਸੇ ਦਾ ਵੀ ਡਰ। ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਹੋਈ ਕੈਦ। ਮੌਜੂਦਾ ਸਮੇਂ ਦੇ ਵਿੱਚ ਚੋਰ ਇੰਨੇ ਕੁ ਜ਼ਿਆਦਾ ਖੁੱਲ੍ਹ ਚੁੱਕੇ ਹਨ ਕਿ ਉਹਨਾਂ ਨੂੰ ਕਿਸੇ ਦਾ ਵੀ ਡਰ ਨਹੀਂ ਰਿਹਾ ਤੇ ਆਏ ਦਿਨ ਹੀ ਕਿਸੇ ਨਾ ਕਿਸੇ ਜਗ੍ਹਾ ਤੇ ਚੋਰੀਆਂ ਦੀਆਂ ਵਾਰਦਾਤਾਂ ਸੁਣਨ ਨੂੰ ਮਿਲਦੀਆਂ ਹਨ। ਇਸੇ ਹੀ ਤਰ੍ਹਾਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਇੱਕ ਗੁਰੂ ਅਰਜਨ ਦੇਵ ਜੀ ਇਲੈਕਟ੍ਰੋਨਿਕਸ ਨਾਮ ਦੀ ਦੁਕਾਨ ਹੈ, ਜਿਸ ਦੇ ਬਾਹਰੋਂ ਤਿੰਨ ਚੋਰ ਆਉਂਦੇ ਹਨ ਅਤੇ ਇੱਕ ਗੀਜ਼ਰ ਚੁੱਕ ਕੇ ਫਰਾਰ ਹੋ ਜਾਂਦੇ ਹਨ, ਜਿਸ ਦੀ ਜੋ ਘਟਨਾ ਹੈ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ। ਅਤੇ ਇਹ ਵੀ ਦੇਖਿਆ ਜਾਂਦਾ ਹੈ ਕਿ ਇਹ ਜੋ ਚੋਰ ਹਨ, ਪਹਿਲਾਂ ਤਾਂ ਉੱਥੇ ਗੇੜੇ ਲਗਾਉਂਦੇ ਹਨ ਅਤੇ ਰੈਕੀ ਕਰਦੇ ਹਨ ਅਤੇ ਜਿਵੇਂ ਹੀ ਮੌਕਾ ਮਿਲਦਾ ਹੈ ਤਾਂ ਉਹ ਦੁਕਾਨ ਦੇ ਬਾਹਰ ਲੱਗੇ ਹੋਏ ਟੇਬਲ ਦੇ ਉੱਪਰ ਲੱਗੇ ਹੋਏ ਇੱਕ ਗੀਜ਼ਰ ਨੂੰ ਚੁੱਕ ਕੇ ਉੱਥੋਂ ਫਰਾਰ ਹੋ ਜਾਂਦੇ ਹਨ। ਅਤੇ ਜਿਸ ਮੋਟਰਸਾਈਕਲ ਦੇ ਉੱਪਰ ਇਹ ਚੋਰ ਆਉਂਦੇ ਹਨ, ਉਸ ਦੇ ਉੱਪਰ ਕੋਈ ਵੀ ਨੰਬਰ ਪਲੇਟ ਨਜ਼ਰ ਨਹੀਂ ਆਉਂਦੀ ਅਤੇ ਇਸ ਸੰਬੰਧੀ ਥਾਣਾ ਮਾਡਲ ਟਾਊਨ ਦੀ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਗਈ ਹੈ। ਅਤੇ ਦੁਕਾਨ ਮਾਲਿਕ ਸੁਨੀਲ ਕੁਮਾਰ ਨੇ ਦੱਸਿਆ ਕਿ ਇੱਕੀ ਦਸੰਬਰ ਨੂੰ ਉਹ ਦੁਕਾਨ ਤੋਂ ਕਿਤੇ ਬਾਹਰ ਗਿਆ ਹੋਇਆ ਸੀ, ਪਰ ਅਤੇ ਪਰ ਨਾਲ ਦੀ ਦੁਕਾਨ ਤੇ ਹੀ ਉਸਦੀ ਜੋ ਪਤਨੀ ਹੈ ਉਹ ਟਿਊਸ਼ਨ ਸੈਂਟਰ ਚਲਾਉਂਦੀ ਹੈ ਅਤੇ ਜਿਸ ਸਮੇਂ ਚੋਰਾਂ ਨੇ ਇਸ ਮੌਕੇ ਦਾ ਫਾਇਦਾ ਚੱਕਿਆ ਅਤੇ ਕਰੀਬ ਸੱਤ ਹਜ਼ਾਰ ਰੁਪਏ ਦਾ ਕੀਮਤੀ ਗੀਜ਼ਰ ਚੁਰਾ ਕੇ ਫਰਾਰ ਹੋ ਗਏ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭਾਈ ਸੁਨੀਲ ਕੁਮਾਰ ਹੈ ਜੀ।
ਕਿਹੜੀ ਜਗ੍ਹਾ ਸ਼ੋਪ ਹੈ ਤੁਹਾਡੀ?
ਆਪਣੀ ਸਰ ਪ੍ਰਭਾਤ ਚੌਂਕ ਪੈਂਦੀ ਹੈ ਜੀ, ਬੈਕ ਸਾਈਡ ਟੱਚਸਟੋਨ ਹੈ।
ਠੀਕ ਆ ਜੀ। ਤੇ ਭਾਜੀ, ਇੱਕ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ, ਸੀਸੀਟੀਵੀ ਵੀ ਦਿਖਾਈ ਜਾ ਰਹੀ ਹੈ, ਕੀ ਪੂਰਾ ਮੈਟਰ ਹੈ ਜੀ ਇਹ?
ਪੂਰਾ ਮਾਮਲਾ ਸਰ ਇਸ ਤਰ੍ਹਾਂ ਸੀਗਾ ਜੀ, ਆਪਾਂ ਪਰਸੋਂ ਦੀ ਗੱਲ ਹੈ, ਮੈਂ ਥੋੜ੍ਹਾ ਬਾਹਰ ਸੀ ਆਊਟ ਆਫ ਸਟੇਸ਼ਨ ਅਤੇ ਮੇਰੀ ਸ਼ੋਪ ਬੰਦ ਸੀਗੀ ਮੂਹਰੇ ਫਰੰਟ ਵਾਲੀ, ਬੈਕ ਸਾਈਡ ਵਾਲੀ ਮੇਰੀ ਸ਼ੋਪ ਓਪਨ ਸੀਗੀ ਅਤੇ ਉੱਥੇ ਸਾਡਾ ਸੈਂਟਰ ਵਾ, ਮੇਰੀ ਵਾਈਫ ਨੇ ਚਲਾਇਆ ਹੋਇਆ ਆ, ਅਤੇ ਉੱਥੋਂ ਸਾਡਾ ਨਾ ਸਮਾਨ ਪਿਆ ਹੋਇਆ ਸੀ ਬਾਹਰ ਕਾਊਂਟਰ ਦੇ ਉੱਤੇ। ਤਾਂ ਤਪਰੀ ਤਕਰੀਬਨ ਚਾਰ ਕੁ ਵਜੇ ਆਪਾਂ ਸ਼ੋਪ ਓਪਨ ਕੀਤੀ ਆ ਅਤੇ ਪੰਜ ਕੁ ਵਜੇ ਕੁਛ ਅਣਪਛਾਤੇ ਤਿੰਨ ਵਜੇ ਆਏ ਆਏ ਬੰਦੇ ਆਏ ਆ, Splendor motorcycle without number plate ਸੀਗੀ। ਤੋਂ ਪਹਿਲਾਂ ਦੋ ਤਿੰਨ ਵਾਰ ਰਾਊਂਡ ਕੀਤੇ ਉਹਨਾਂ ਨੇ, ਆਏ ਗਏ ਆ, ਲੋਕਾਂ ਨੇ ਇੱਥੇ ਕਵਰ ਵੀ ਕੀਤਾ, ਧਿਆਨ ਦੇਖਿਆ ਨਹੀਂ, ਪਰ ਇੰਨਾ ਨੋਟਿਸ ਨਹੀਂ ਆਇਆ। ਉਸ ਤੋਂ ਬਾਅਦ ਥੋੜ੍ਹੀ ਕੁ ਚਿਰ ਬਾਅਦ ਸਰ ਉਹ ਆਏ ਆ ਤਾਂ ਇੱਧਰ ਮੇਰੇ ਫਰੰਟ ਵਾਲੀ ਦੁਕਾਨ 'ਤੇ ਬਾਈਕ ਖੜ੍ਹਾ ਕਰਕੇ ਨਾ ਨਾਲ ਨਾਲ ਦੀ ਸ਼ਟਰ ਦੇ ਉੱਤੋਂ ਆ ਕੇ ਅਤੇ ਸ਼ਟਰ ਗੀਜ਼ਰ ਉਠਾ ਕੇ ਲੈ ਕੇ ਚਲੇ ਗਏ।
ਠੀਕ ਹੈ। ਕਿਹੜੀ ਕੰਪਨੀ ਦਾ ਗੀਜ਼ਰ ਸੀਗਾ ਜੀ?
ਖੈਤਾਨ ਕੰਪਨੀ ਦਾ ਸੀਗਾ ਜੀ, ਪੰਦਰਾਂ ਲੀਟਰ ਦਾ ਸੀਗਾ ਜੀ।
ਕਿੰਨੇ ਲੀਟਰ ਦਾ? ਕਿੰਨੇ ਕੁ ਦੀ ਅਪਰੋਕਸੀਮੇਟਲੀ ਕੋਸਟ?
ਅਪਰੋਕਸੀਮੇਟਲੀ ਸਰ ਕਹਿ ਸਕਦੇ ਪੈਂਹਠ ਸੌ ਸੱਤ ਹਜ਼ਾਰ ਦੇ ਆ ਜੀ।
ਠੀਕ ਹੈ ਜੀ।
ਕਸ ਹਾਂਜੀ ਸਰ, ਕੰਪਲੇਂਟ ਕਰ ਦਿੱਤੀ ਹੋਈ ਹੈ ਜੀ।
ਕੰਪਲੇਂਟ ਕਰ ਦਿੱਤੀ ਹੈ ਜੀ? ਕਿਹੜੇ ਪੁਲਿਸ ਸਟੇਸ਼ਨ?
ਇਹ ਮਾਡਲ ਟਾਊਨ ਜੀ।
ਕੀ ਕਹਿ ਰਹੇ ਹੁਣ ਉਹ?
ਉਹ ਸਰ ਰਾਤੀ ਕੰਪਲੇਂਟ ਕੀਤੀ ਸੀਗੀ, ਉਹ ਕਹਿ ਰਹੇ ਕਿ ਸਵੇਰੇ ਸਾਢੇ ਨੌ ਵਜੇ ਆ ਜਾਓ ਅਤੇ ਆਪਾਂ ਟਰੇਸ ਕਰਦੇ ਹਾਂ।
ਠੀਕ ਹੈ ਜੀ। ਸੀਸੀਟੀਵੀ ਵੀ ਆਈ ਆ?
ਸੀ ਸੀ ਟੀ ਵੀ ਸਰ ਸਾਡੀ ਸਾਰੇ ਕੋਲ ਸਾਰੀਆਂ ਹੈਗੀਆਂ, ਅਸੀਂ ਉਹਨਾਂ ਨੂੰ ਦੇ ਦਿੱਤੀਆਂ ਹੋਈਆਂ।
ਕਿੰਨੇ ਵਿਅਕਤੀ ਨਜ਼ਰ ਆ ਰਹੇ ਸੀਸੀਟੀਵੀ 'ਚ?
ਇਹ ਤਿੰਨ ਬੰਦੇ ਆ ਰਹੇ ਸੀ ਸਰ ਉਹਦੇ ਵਿੱਚ ਜੀ।
ਕਿਹੜਾ ਮੋਟਰਸਾਈਕਲ ਹੈ?
ਸਪਲੈਂਡਰ ਮੋਟਰਸਾਈਕਲ ਹੈ ਜੀ, Without number plate ਸੀਗਾ ਸਰ, ਲੋਕੀ ਦੱਸ ਰਹੇ ਜਿੱਦਾਂ ਆਲੇ ਦੁਆਲੇ ਵਾਲੇ, ਵਿਦਆਊਟ ਨੰਬਰ ਪਲੇਟ ਸੀਗਾ ਜੀ।
ਨੰਬਰ ਹੈ ਕਿ without number? ਠੀਕ ਹੈ। ਤੇ ਮੁੰਡੇ ਸਰਦਾਰ ਸੀ ਕਿ ਮੋਨੇ?
ਨਹੀਂ ਸਰ, ਮੋਨੇ ਸੀਗੇ ਜੀ ਦੋ।
ਕੀ ਲੱਗਦਾ ਹੈ ਕਿ ਇਹ ਪੰਜਾਬੀ ਲੱਗ ਰਹੇ ਸੀ ਕਿ ਕੋਈ ਬਿਹਾਰੀ ਟਾਈਪ ਜਾਂ?
ਨਹੀਂ, ਤਕਰੀਬਨ ਪੰਜਾਬੀ ਲੱਗ ਰਹੇ ਆ। ਫਰੰਟ ਵਾਲੇ ਨੇ ਤਾਂ ਬਿਲਕੁਲ ਮੂੰਹ ਓਪਨ ਆ ਰਿਹਾ, ਦੋ ਜਾਣਿਆਂ ਦੇ ਬੈਕ ਤੇ ਜਿਹੜੇ ਉਹਨਾਂ ਨੇ ਮੂੰਹ ਕਵਰ ਕੀਤੇ ਹੋਏ ਆ।
ਠੀਕ ਹੈ ਜੀ। ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੰਗ ਸਰ ਅਸੀਂ ਇਹੀ ਗੱਲ ਕਰ ਰਹੇ ਹਾਂ, ਦਿਨ ਪਰ ਦਿਨ ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ, ਵੀ ਇਹ ਬਹੁਤ ਜ਼ਿਆਦਾ ਹੋ ਚੁੱਕਾ ਹੈ ਹੱਦ ਨਾ, ਤੇ ਅਸੀਂ ਚਾਹੁੰਦੇ ਕਿ ਜੋ ਵੀ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ, ਇਹਨਾਂ ਨੂੰ ਫੜਿਆ ਜਾਵੇ। ਬਿਲਕੁਲ ਸੀਸੀਟੀਵੀ ਫੁਟੇਜ ਸਾਡੇ ਕੋਲ ਵਾ, ਉਹਦੇ ਵਿੱਚ ਸਾਫ਼ ਚਿਹਰੇ ਆ ਰਹੇ ਆ, ਕੋਈ ਲੱਭਣ ਵਾਲੀ ਤਾਂ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ, ਈਜ਼ੀਲੀ ਆਪਾਂ ਫੜ ਸਕਦੇ ਜੇ ਉਹਨਾਂ ਨੂੰ ਚਾਹੀਏ ਤਾਂ।